ਜੀ ਜੀ ਆਇਆਂ ਨੂੰ ਕਹਿੰਦੇ ਆ ਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ। ਆਪਣੀ ਖੁਦ ਪਾਲੀ ਹੋਈ ਮੁਰਗੀ ਹੈ ਇਹ, ਘਰੇਲੂ ਮੁਰਗੀ ਹੈ ਜੀ, ਆਪਣੀ ਪਾਲੀ ਹੋਈ ਹੈ, ਕੋਈ ਕੇਜ ਵਾਲੀ ਨਹੀਂ, ਕੋਈ ਇਹ ਬਾਹਰਲੀ ਮੁਰਗੀ ਨਹੀਂ, ਖੁਦ ਆਪਣੀ ਆਪਣੇ ਸੈੱਡ ਤੇ ਪਾਲੀ ਹੋਈ ਹੈ। ਮੁਰਗੇ ਚਾਹੀਦੇ ਨੇ, ਮੁਰਗੇ ਮਿਲ ਜਾਣਗੇ, ਠੀਕ ਹੈ ਜੀ। ਦੇਸੀ ਚੂਚਾ ਚਾਹੀਦਾ, ਦੇਸੀ ਚੂਚਾ ਆਪਾਂ ਸਾਰਾ ਸਾਲ ਸੇਲ ਕਰਦੇ ਹਾਂ। ਜੰਮੂ ਕਸ਼ਮੀਰ, ਹਿਮਾਚਲ ਜਾਂ ਹਰਿਆ ਹਰਿਆਣਾ, ਰਾਜਸਥਾਨ, ਪੰਜਾਬ, ਜਿੰਨਾ ਵੀ ਵੀਰਾਂ ਨੂੰ ਦੇਸੀ ਚੂਚਾ ਚਾਹੀਦਾ ਤੁਹਾਡੇ ਕੋਲੇ ਪਹੁੰਚ ਵੀ ਕਰਾਂਗੇ ਜੀ, ਅਤੇ ਚੂਚਾ ਲਿਜਾ ਸਕਦੇ ਹੋ ਜਿੰਨੀ ਵੀ ਲੋੜ ਹੈ ਤੁਹਾਨੂੰ। ਜੀ ਆਇਆਂ ਨੂੰ ਕਹਿੰਦੇ ਆ। Grewal Poultry King ਆਪਣਾ YouTube channel ਹੈ ਜੀ, ਅਤੇ ਗਰੇਵਾਲ ਸੰਗਰੂਰ ਵਾਲੇ ਆਪਣਾ ਫੇਸਬੁੱਕ ਪੇਜ ਹੈ। ਅਤੇ ਫੀਡ ਵੀ ਮਿਲਦੀ ਹੈ ਆਪਣੇ ਕੋਲੋਂ, ਬਿੱਗ ਬਰੋ ਅਤੇ ਗੋਦਰੇਜ, ਜਿੰਨੀ ਵੀ ਫੀਡ ਚਾਹੀਦੀ ਹੈ ਫੀਡ ਮਿਲ ਜੂਗੀ। ਮੁਰਗੀਆਂ ਚਾਹੀਦੀਆਂ ਨੇ, ਮੁਰਗੇ ਚਾਹੀਦੇ ਨੇ, ਚੂਚਾ ਚਾਹੀਦਾ ਦੇਸੀ, ਬੱਕਰੇ ਤੇ ਮੁਰਗੇ ਦਾ ਅਚਾਰ ਆਪਾਂ ਸੇਲ ਕਰਦੇ ਹਾਂ, ਅਤੇ ਫੀਡਰ, ਡਰਿੰਕਰ, ਟ੍ਰੇਨਿੰਗ ਫ੍ਰੀ ਦਿੰਦੇ ਹਾਂ ਜੀ। ਹੇੜੀ ਕੇ ਪਿੰਡ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ ਦੇ ਨੇੜੇ ਆਪਣਾ ਪਿੰਡ ਹੈ ਜੀ, ਅਤੇ ਤੁਸੀਂ ਲਿਜਾ ਸਕਦੇ ਹੋ ਸਾਡੇ ਤੋਂ ਜਿੰਨੀ ਵੀ ਲੋੜ ਹੈ, ਅਤੇ ਟ੍ਰੇਨਿੰਗ ਆਪਾਂ ਫ੍ਰੀ ਦਿੰਦੇ ਹਾਂ ਜੀ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ। ਅਤੇ ਮੁਰਗੀਆਂ ਆਪਾਂ ਘਰੇਲੂ ਮੁਰਗੀਆਂ ਨੇ ਆਪਣੀਆਂ ਖੁਦ ਪਾਲੀਆਂ ਹੋਈਆਂ। ਮੁਰਗੀ ਦੀ ਸਾਈਨਿੰਗ ਦੇਖ ਸਕਦੇ ਹੋ, ਦੇਖੋ ਵਧੀਆ ਮੁਰਗੀ ਹੁੰਦੀ ਹੈ ਆਪਣੇ ਕੋਲੇ। ਆਰ ਆਈ ਆਰ ਬਰੀਡ ਦੀ ਮੁਰਗੀ, ਸ਼ਾਨਦਾਰ ਮੁਰਗੀ ਆਪਣੇ ਕੋਲੇ ਮਿਲੂਗੀ ਤੁਹਾਨੂੰ। ਕੁਆਂਟਿਟੀ ਜਿੰਨੀ ਮਰਜ਼ੀ, ਹਜ਼ਾਰ, ਪੰਜ ਸੌ, ਸੌ, ਦੋ ਸੌ, ਦਸ, ਵੀਹ, ਪੰਜਾਹ, ਜਿੰਨੀ ਵੀ ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਕੋਲੋਂ ਦੇਸੀ ਮੁਰਗੀਆਂ ਲਿਜਾ ਸਕਦੇ ਹੋ, ਮੁਰਗੇ ਲਿਜਾ ਸਕਦੇ ਹੋ ਜੀ। ਅਤੇ ਫੇਸਬੁੱਕ 'ਤੇ ਵੀ ਆਪਣੀ ਵੀਡੀਓ ਪੈਂਦੀ ਹੈ, ਇੰਸਟਾ 'ਤੇ ਵੀ ਪੈਂਦੀ ਹੈ ਅਤੇ YouTube 'ਤੇ ਵੀ ਪੈਂਦੀ ਹੈ। ਅਤੇ ਤੁਸੀਂ ਇਸ ਤੋਂ ਇਲਾਵਾ ਫੀਡ ਹੈ ਜਿਹੜੀ, ਫੀਡ ਤੁਹਾਨੂੰ ਹੋਲਸੇਲ ਰੇਟ 'ਚ ਵੀ ਆਪਾਂ ਦੇ ਸਕਦੇ ਹਾਂ। ਜੇ ਤੁਸੀਂ ਇਕੱਠੀ ਫੀਡ ਚੱਕੋਗੇ ਤਾਂ ਉਹਦੇ 'ਚ ਤੁਹਾਨੂੰ ਬਹੁਤ ਵੱਡੇ ਬੈਨੀਫਿਟ ਮਿਲ ਜਾਣਗੇ। ਫੀਡ ਆਪਣੇ ਕੋਲੇ ਜਿਨ੍ਹਾਂ ਨੂੰ ਈਜੀ ਚਾਹੀਦੀ ਹੈ, ਬਿੱਗ ਬਰੋ ਚਾਹੀਦੀ ਹੈ ਜਾਂ ਗੋਦਰੇਜ ਚਾਹੀਦੀ ਹੈ, ਉਹ ਵੀ ਮਿਲ ਜੂਗੀ, ਫੀਡ ਵੀ ਮਿਲੂਗੀ ਆਪਾਂ ਨੂੰ। ਅਤੇ ਦੇਖ ਸਕਦੇ ਹੋ, ਜੀ ਆਇਆਂ ਨੂੰ। ਦੇਸੀ ਚੂਚੇ ਦੇ ਵਿੱਚ ਆਪਣਾ ਇਹ ਹੈ ਵੀ ਆਪਾਂ ਸਾਰਾ ਸਾਲ ਦੇਸੀ ਚੂਚਾ ਸੇਲ ਕਰਦੇ ਹਾਂ। ਜਿੰਨਾ ਵੀ ਤੁਹਾਨੂੰ ਦੇਸੀ ਚੂਚਾ ਚਾਹੀਦਾ, ਤੁਹਾਨੂੰ ਦੇਸੀ ਚੂਚਾ ਮਿਲ ਜੂ, ਬਲੈਕ ਆਸਟਰਲੋਪ, ਆਰ ਆਈ ਆਰ, ਤਾਂ ਜਿਹੜੀ ਵੀ ਮਰਜ਼ੀ ਬਰੀਡ ਤੁਹਾਨੂੰ ਚਾਹੀਦੀ ਹੈ ਅਸੀਂ ਦੇਵਾਂਗੇ ਜੀ। ਬਰੀਡ 'ਤੇ ਕੰਮ ਕਰਦੇ ਹਾਂ ਆਪਾਂ। ਪਿੰਡ ਹੇੜੀ ਕੇ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ, ਰਾਏਕੋਟ, ਸੰਗਰੂਰ, ਇਹਨਾਂ ਦੇ ਸੈਂਟਰ 'ਚ ਮੇਰਾ ਪਿੰਡ ਹੈ। ਬਹੁਤ ਹੀ ਸ਼ਾਨਦਾਰ ਆਪਣੇ ਕੋਲੇ ਬਰਡ ਹੁੰਦੇ ਨੇ, ਵਧੀਆ ਖੁਰਾਕ ਨਾਲ ਪਾਲੇ ਹੋਏ। ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਕੁਆਲਿਟੀ ਹੈ, ਕਿਉਂਕਿ ਮੁਰਗੀ ਵੀ ਜਿਹੜੀ ਆਪਾਂ ਸੇਲ ਕਰਦੇ ਹਾਂ ਆਪਣੀ ਘਰੇ ਪਾਲੀ ਹੋਈ ਮੁਰਗੀ ਹੁੰਦੀ ਹੈ, ਵਧੀਆ ਮੁਰਗੀ ਹੁੰਦੀ ਹੈ ਆਪਣੇ ਕੋਲੇ, ਅਤੇ ਵਧੀਆ ਖੁਰਾਕ ਨਾਲ ਪਾਲਦੇ ਹਾਂ ਆਪਾਂ। ਫਰੀ ਰੇਂਜ ਦੀ ਤਰ੍ਹਾਂ ਆਪਣੀ ਮੁਰਗੀ ਪਲਦੀ ਹੈ, ਅਤੇ ਮੁਰਗੀ ਬਹੁਤ ਹੀ ਵਧੀਆ। ਮੁਰਗੇ ਵੀ ਜਿਨ੍ਹਾਂ ਨੂੰ ਚਾਹੀਦੇ ਨੇ ਮੁਰਗੇ ਮਿਲ ਜਾਣਗੇ। ਬੱਕਰੇ ਤੇ ਮੁਰਗੇ ਦਾ ਅਚਾਰ ਆਪਾਂ ਸੇਲ ਕਰਦੇ ਹਾਂ ਜੀ। ਬੱਕਰੇ ਅਤੇ ਮੁਰਗੇ ਦਾ ਅਚਾਰ ਪੈਕਿੰਗ ਕੀਤੀ ਹੁੰਦੀ ਹੈ, ਅਤੇ ਉਹ ਤੁਸੀਂ ਲਿਜਾ ਸਕਦੇ ਹੋ।
ਅਤੇ ਦੇਸੀ ਚੂਚੇ ਬਾਰੇ ਮੈਂ ਦੱਸਤਾ ਵੀ ਜੰਮੂ, ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਪੰਜਾਬ, ਇਹਨਾਂ ਸਟੇਟਾਂ 'ਚ ਜੇ ਕਿਸੇ ਵੀਰ ਨੇ ਚੂਚਾ ਮੰਗਵਾਉਣਾ ਹੋਵੇ, ਉਹ ਸਾਡੇ ਤੋਂ ਮੰਗਵਾ ਸਕਦੇ ਆ ਦੇਸੀ ਚੂਚਾ। ਠੀਕ ਹੈ ਜੀ। ਅਤੇ ਜਾਂ ਮੁਰਗੀ ਮੰਗਵਾਉਣੀ ਹੈ, ਮੁਰਗੀ ਵੀ ਮੰਗਾ ਸਕਦੇ, ਫੀਡ ਚਾਹੀਦੀ ਹੈ, ਫੀਡ ਵੀ ਦੇ ਸਕਦੇ ਹਾਂ ਆਪਾਂ ਤੁਹਾਨੂੰ। ਅਤੇ ਫੀਡਰ, ਡਰਿੰਕਰ, ਜੋ ਵੀ ਸਮਾਨ ਪੋਲਟਰੀ ਦਾ ਸਾਰਾ ਅਸੀਂ ਤੁਹਾਨੂੰ ਦੇ ਸਕਦੇ ਹਾਂ ਜੀ। ਅਤੇ ਆਪਣਾ ਜੰਮੂ ਕਸ਼ਮੀਰ ਚੂਚਾ ਸਾਰਾ ਸਾਲ ਜਾਂਦਾ ਅਤੇ ਪੰਜਾਬ 'ਚ ਵੀ ਆਪਾਂ ਸੇਲ ਕਰਦੇ ਹਾਂ। ਹਰਿਆਣਾ, ਰਾਜਸਥਾਨ, ਹਿਮਾਚਲ, ਸਾਰੀਆਂ ਸਟੇਟਾਂ 'ਚ ਆਪਣਾ ਚੂਚਾ ਜਾਂਦਾ ਹੈ। ਚੰਡੀਗੜ੍ਹ। ਆਂਡੇ ਵੀ ਆਪਾਂ ਸੇਲ ਕਰਦੇ ਹਾਂ ਜੀ। ਆਂਡੇ ਚਾਹੀਦੇ ਨੇ, ਆਂਡੇ ਵੀ ਮਿਲ ਜਾਣੇ ਆ ਤੁਹਾਨੂੰ। ਜੋ ਵੀ ਚਾਹੀਦਾ ਤੁਹਾਨੂੰ ਮਿਲ ਜੂਗਾ। ਦੇਖ ਸਕਦੇ ਹੋ, ਚੂਚੇ ਦੀ ਦੁਨੀਆ ਦੇ ਵਿੱਚ ਆਪਣਾ ਵਿਸ਼ੇਸ਼ ਸਥਾਨ ਹੈ। ਚੂਚਾ ਆਪਾਂ ਬਹੁਤ ਹੀ ਵਧੀਆ ਕੁਆਲਿਟੀ ਦਾ ਸੇਲ ਕਰਦੇ ਹਾਂ, ਜਿੰਨਾ ਵੀ ਤੁਹਾਨੂੰ ਚਾਹੀਦਾ। ਠੀਕ ਹੈ ਜੀ। ਦੇਖ ਸਕਦੇ ਹੋ, ਵਧੀਆ ਬਰਡ ਨੇ, ਖੁੱਲ੍ਹਾ ਡੁੱਲਾ ਮਾਹੌਲ ਅਤੇ ਮੁਰਗੇ ਜਿੰਨੇ ਚਾਹੀਦੇ ਨੇ ਮੁਰਗੇ ਮਿਲ ਜਾਣੇ ਆ ਤੁਹਾਨੂੰ। ਠੀਕ ਹੈ ਜੀ। ਦੇਖ ਸਕਦੇ ਹੋ, ਵਧੀਆ ਮੁਰਗੀ ਚਾਹੀਦੀ ਹੈ, ਵਧੀਆ ਮੁਰਗੀ ਮਿਲ ਜਾਣੀ ਹੈ। ਲਓ ਜੀ ਜੀ ਪਿੰਡ ਹੇੜੀ ਕੇ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ ਦੇ ਸੈਂਟਰ 'ਚ ਪਿੰਡ ਆ। ਸੰਦੀਪ ਸਿੰਘ ਸੋਨੀ ਗਰੇਵਾਲ, Grewal Poultry King ਆਪਣਾ ਇੰਸਟਾ ਦਾ ਚੈਨਲ ਹੈ, YouTube channel ਹੈ ਅਤੇ ਗਰੇਵਾਲ ਸੰਗਰੂਰ ਵਾਲੇ ਆਪਣਾ ਫੇਸਬੁੱਕ ਪੇਜ ਹੈ ਜੀ ਸੰਦੀ ਅਤੇ Grewal Poultry King ਆਪਣਾ ਦੇਸੀ ਮੁਰਗੀ ਫਾਰਮ ਹੈ। ਠੀਕ ਹੈ ਜੀ, ਦੇਖ ਸਕਦੇ ਹੋ।